ਹੈਲੋ ਜੀ, ਤਿਉਹਾਰ ਆਉਂਦੇ ਪਏ ਆ, ਤਿਉਹਾਰਾਂ ਤੋਂ ਪਹਿਲਾਂ ਅਸੀਂ ਥੋੜ੍ਹੀ ਥੋੜ੍ਹੀ ਮਠਿਆਈ ਬਣਾਈਏ ਤੇ ਸ਼ੁਰੂ ਕਰੀਏ ਬਣਾਉਣੀ। ਤੇ ਇਹ ਆਪਾਂ ਮਠਿਆਈ ਘਰ ਵਿੱਚ ਬਣਾ ਰਹੇ ਹਾਂ। ਮਠਿਆਈ ਦੇ ਵਿੱਚ ਚੀਨੀ ਬਿਲਕੁਲ ਘੱਟ ਪਾ ਰਹੇ ਹਾਂ, ਵਿਦਆਊਟ ਮਾਵਾ ਇਹ ਮਠਿਆਈ ਬਣਾ ਰਹੇ ਹਾਂ। ਇਹ ਮਠਿਆਈ ਹੈਗੀ ਆ, ਦੇਖੋ ਕਿੰਨੀ ਵਧੀਆ, ਕੇਸਰ ਕਾਜੂ ਰੋਲ। ਆ ਜਾਓ ਹੁਣ ਅਸੀਂ ਸ਼ੁਰੂ ਕਰੀਏ ਇਸ ਤਰ੍ਹਾਂ ਦੀ ਮਠਿਆਈ ਬਣਾਉਣੀ। ਸਭ ਤੋਂ ਪਹਿਲਾਂ ਲਿਆ 1 ਕੱਪ Dry milk, 1.5 cup ਕਾਜੂ ਲਏ ਆ। ਕਾਜੂ ਨੂੰ ਅਸੀਂ ਗ੍ਰਾਈਂਡ ਕਰ ਲਿਆ, ਗ੍ਰਾਈਂਡ ਕਰਕੇ Dry milk 'ਚ ਰਲਾ ਲਿਆ। ਫਿਰ ਇਹਨਾਂ ਨੂੰ ਅਸੀਂ ਛਾਣ ਲੈਣਾ ਆ। ਜਦ ਛਾਣ ਕੇ ਪਾਊਡਰ ਬਣ ਜਾਂਦਾ ਆ ਤਾਂ ਫਿਰ 1 ਕੱਪ ਅਸੀਂ ਦੁੱਧ ਦਾ ਲਿਆ ਹੋਇਆ, ਫਰੈਸ਼ ਮਿਲਕ 1 ਕੱਪ। ਇਹ ਦੁੱਧ ਹੌਲੀ ਹੌਲੀ ਕਰਕੇ ਮਿਲਾਉਂਦੇ ਜਾਣਾ, ਹੱਲੇ ਅਸੀਂ ਗੈਸ ਨਹੀਂ ਚਲਾਈ, ਮਟੀਰੀਅਲ ਸਾਰਾ ਮਿਲਾ ਰਹੇ ਹਾਂ। 3 ਵੱਡੇ ਚਮਚ ਅਸੀਂ ਲਏ ਸ਼ੂਗਰ ਦੇ। ਸਾਰਾ ਦੁੱਧ ਹੋਰ ਵੀ ਜਿਹੜਾ ਸੀ ਪਾਤਾ। ਹੁਣ ਗੈਸ ਚਲਾਈ ਆ ਤੇ ਇਹਨਾਂ ਨੇ ਲਿਕੁਇਡ ਫਾਰਮ 'ਚ ਹੋ ਗਿਆ। ਤੇ 1 ਚਮਚ ਅਸੀਂ ਦੇਸੀ ਘਿਓ ਦਾ ਪਾਇਆ ਹੋਇਆ। ਹੁਣ ਕੜਾਹੀ ਸਾਡੀ ਥੱਲੇ ਲੱਗਦਾ ਹੈ ਕੜਾਹੀ ਦੇ ਵਿੱਚ, ਤੇ ਆਪਾਂ ਨੌਨ ਸਟਿਕ ਪੈਨ ਦੇ ਵਿੱਚ ਇਹਨੂੰ ਬਦਲ ਲੈਣਾ ਆ। ਚੰਗੀ ਤਰ੍ਹਾਂ ਹਿਲਾ ਕੇ ਹੁਣ ਠੰਡਾ ਹੋਣ ਲਈ ਇਹਨੂੰ ਰੱਖ ਦੇਣਾ ਹੈ। ਠੰਡਾ ਹੋ ਗਿਆ ਤੇ ਹੁਣ ਅਸੀਂ ਇਹਦੀ ਰੋਲ ਬਣਾਣੇ ਆ। ਇਹ ਰੋਲ ਬਣਾ ਕੇ ਅਸੀਂ ਫਰਿੱਜ ਵਿੱਚ ਰੱਖਣੇ ਆ। ਥੋੜ੍ਹਾ ਜਿਹਾ ਵਰਕ ਲਾਵਾਂਗੇ। ਇੱਕ ਰੋਲ ਨੂੰ ਪਹਿਲਾਂ ਵਰਕ ਲਾ ਲੈਣਾ, ਇੱਕ ਨੂੰ ਬਾਅਦ ਵਿੱਚ ਲਾਵਾਂਗੇ। ਦੋਨੋਂ ਹੀ ਰੋਲ ਅਸੀਂ 2 ਘੰਟੇ ਲਈ ਫਰਿੱਜ ਵਿੱਚ ਰੱਖ ਦੇਵਾਂਗੇ। ਇਸ ਤਰ੍ਹਾਂ ਕਸ-ਕਸ ਕੇ ਤੁਸੀਂ ਰੋਲ ਬਣਾ ਲੈਣੇ ਆ। ਚਲੋ ਹੁਣ ਆਪਾਂ ਇਹਨਾਂ ਨੂੰ ਫਰਿੱਜ 'ਚ ਰੱਖ ਦੇਣਾ। 2 ਘੰਟੇ ਬਾਅਦ ਰੋਲ ਕੱਢ ਕੇ ਦੇਖਦੇ ਹਾਂ। ਰੋਲ ਅਸੀਂ ਬਾਹਰ ਕੱਢ ਲਏ ਆ। ਜਿਹਨੂੰ ਨਹੀਂ ਸੀ ਲਾਇਆ ਵਰਕ, ਉਹਨੂੰ ਵੀ ਲਾਉਣ ਲੱਗੇ ਆ। ਵਰਕ ਆਪਸ਼ਨ ਹੈ, ਨਹੀਂ ਵੀ ਵਰਕ ਲਾਓ, ਮਠਿਆਈ ਦਾ ਸਵਾਦ ਓਨਾ ਹੀ ਹੈ। ਜੇ ਮਿਲ ਜਾਣ ਆਸਾਨੀ ਨਾਲ ਤੇ ਲਾ ਲਓ, ਜੇ ਨਹੀਂ ਮਿਲਣ ਤੇ ਰਹਿਣ ਦਿਓ। ਹੁਣ ਇਹਦੇ ਥੋੜ੍ਹੇ ਥੋੜ੍ਹੇ ਮੋਟੇ ਮੋਟੇ ਪੀਸ ਕੱਟਣੇ ਆ, ਜ਼ਿਆਦਾ ਬਰੀਕ ਨਹੀਂ ਕੱਟਣੇ। ਹੁਣ ਇਹਨਾਂ ਦੇ ਉੱਪਰ ਲਾਵਾਂਗੇ ਅਸੀਂ ਕੇਸਰ, ਕਿਉਂਕਿ ਆਪਾਂ ਕੇਸਰ ਕਾਜੂ ਰੋਲ ਬਣਾ ਰਹੇ ਹਾਂ। ਉੱਪਰ ਲਾਵਾਂਗੇ ਇੱਕ ਇੱਕ ਪਿਸਤਾ, ਹਾਫ ਹਾਫ ਪਿਸਤਾ ਵੀ ਲਾ ਸਕਦੇ ਆ, ਫੁੱਲ ਵੀ ਲਾ ਸਕਦੇ ਆ। ਮੈਂ ਹਾਫ ਹਾਫ ਕਰਕੇ ਲਾਇਆ ਹੋਇਆ। ਲਓ ਜੀ, ਇੰਨੀ ਵਧੀਆ ਮਠਿਆਈ ਸਾਡੀ ਘਰ ਵਿੱਚ ਰੈਡੀ ਹੋ ਗਈ ਹੈ। ਮੈਂ ਥੋੜ੍ਹੀ ਥੋੜ੍ਹੀ ਕੁਆਂਟੀਟੀ ਦੇ ਵਿੱਚ ਹੋਰ ਵੀ ਮਠਿਆਈਆਂ ਬਣਾਉਂਗੀ ਤੇ ਤੁਹਾਡੇ ਨਾਲ ਸ਼ੇਅਰ ਕਰੂੰਗੀ। ਇਸ ਤਰ੍ਹਾਂ ਦੀਆਂ ਰੈਸਪੀਆਂ ਦੇਖਣ ਲਈ ਤੁਸੀਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। Thank you.